ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਨੂੰ ਦੋ ਐਚ ਐਫ ਨਸਲ ਦੀ ਤੇ ਜਰਸੀ ਨਸਲ ਦੀਆਂ ਚੰਗੇ ਰਿਕਾਰਡ ਦੋ ਵੱਛੀਆਂ ਦਿਖਾ ਰਿਹਾ ਤੁਹਾਨੂੰ ਮੈਂ। ਬਾਈ ਨੇ ਦੋਨੇ ਵੱਛੀਆਂ ਸੇਲ ਕਰਨੀਆਂ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਜੀ, ਦੋ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਕਵਰ ਕਰ ਰਹੇ ਹਾਂ। ਅਪਲੋਡ ਹੋਏ ਤਿੰਨ ਨੂੰ ਤੇ ਅਪਲੋਡ ਹੋਏ ਦੋ ਨੂੰ, ਠੀਕ ਹੈ? ਦੋਨਾਂ ਦਾ ਤੁਸੀਂ ਜੱਜਮੈਂਟ ਕਰ ਲਿਓ। ਤੇ ਚਲਦੀ ਚਲਦੀ ਵੀਡੀਓ 'ਚ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਨੂੰ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਫਿਲਹਾਲ ਦੀ ਘੜੀ 'ਚ ਦੋ ਵੱਛੀਆਂ, ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਮਾਲਕ ਨਾਲ ਆਪਾਂ ਗ- ਗੱਲਬਾਤ ਕਰਨੀ ਆ। ਕਰਦੇ ਆ ਬਾਈ ਨਾਲ ਗੱਲਬਾਤ, ਜੁੜੇ ਰਹੋ ਲਾਸਟ ਤੱਕ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਬਾਈ ਜੀ?
ਹਾਂਜੀ, ਠੀਕ ਠਾਕ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਬਲਵੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ ਜੀ।
ਚਾਰ ਪੰਜ ਕੁ ਦਿਨ ਪਹਿਲਾਂ ਆਪਾਂ ਤਿੰਨ ਵੱਛਿਆਂ ਦੀ ਵੀਡੀਓ ਪਾਈ ਸੀਗੀ, ਦੋ ਐਚ ਐਫ ਸੀ, ਇੱਕ ਗੱਭਣ ਸੀ, ਤਿੰਨੇ ਹੋ ਗਈਆਂ ਸੇਲ?
ਹਾਂਜੀ, ਦੋ ਘੰਟਿਆਂ ਜੀ।
ਦੋ ਘੰਟਿਆਂ 'ਚ ਵੇਚ ਗਿਆ ਸੀਗਾ। ਠੀਕ।
ਦੋ ਘੰਟੇ ਵੀ ਉਹ ਬਸ ਘੰਟੇ ਲੱਗੇ ਤਾਂ ਹੈ ਨਹੀਂ ਸੀ।
ਹਾਂ
ਉਹ ਇੱਕ ਬੱਸੀ ਲੈ ਲਈ ਸੀਗੀ ਧੂਰਕੋਟ ਦੇ ਮੁੰਡੇ ਨੇ, ਕਾਲੇ ਕਹਿੰਦੇ ਨੇ, ਉਹਨੇ ਉਹ ਛੋਟੀ ਬੱਸੀ ਲੈ ਲਈ ਤੇ ਪਿੰਡ ਦਿਆਂ ਨੇ ਆ ਕੇ ਰੌਲਾ ਪਾ ਲਿਆ, ਜੱਗੇ ਵਰਗਿਆਂ ਨੇ, ਉਹ ਸਾਰੀਆਂ ਲੈ ਕੇ ਧੱਕੇ ਨਾਲ ਮੁੜ ਕੇ।
ਹਾਂ, ਅੱਛਾ, ਠੀਕ ਆ, ਠੀਕ ਆ।
ਹਾਂ, ਉਹ ਵਿਚਾਰਾ ਗੁੱਸੇ ਹੋਇਆ ਮੇਰੇ ਨਾਲ।
ਚਲੋ, ਤੇ ਅੱਜ ਆਪਾਂ ਇਹਨਾਂ ਦੀ ਕੀ ਜਾਣਕਾਰੀ ਦੇਣੀ ਫਿਰ ਆਪਾਂ? ਜੇ ਪਹਿਲੇ ਨੰਬਰ ਵੱਛੀ ਆ।
ਇਹ ਬਾਈ ਜੱਗ ਬੁੱਲ ਦੀ ਧੀ ਆ, ਆਪਾਂ ਜਿਹੜੇ ਤੋਂ ਬੰਦਵਾ ਇਹ ਗੱਲ ਵੀ ਕਰਾ ਦਿਆਂਗੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ,
ਉਹਦੇ ਵਿਚਾਰੇ ਦੇ ਮੁੰਡੇ ਦੇ ਡਾਕਟਰ ਆ ਜੈਂਟਸ, ਉਹ ਉਹਦੀ ਨਿਗਾਹ ਖੜ ਗਈ ਸੀਗੀ, ਇਹ ਥੋੜ੍ਹੀਆਂ ਜਿਹੀਆਂ ਤਾਂ ਹੀ ਵੇਟ ਵਾਲੀਆਂ ਹੋ ਗਈਆਂ।
ਹਾਂ, ਹੂੰ।
ਦੋ ਦੰਦ ਆ ਇਹ।
ਮਦਰ ਮਿਲਕ ਕੀ ਇਹਦਾ?
ਇਹਦਾ ਮਦਰ ਮਿਲਕ ਬਾਈ ਕਿਲੋ ਦਾ ਰਿਕਾਰਡ ਆ ਉਹਦਾ।
ਬਾਈ ਤੇਈ ਕਿਲੋ ਜਰਸੀ ਸੀਗੀ।
ਹਾਂ, ਆ ਇਹ ਜੱਗ ਬੁੱਲ ਦੀ ਧੀ ਆ, ਉਹਦਾ ਆਪਦਾ ਸੀਮਨ ਲਵਾਇਆ ਵਾ ਸੀ, ਵਧੀਆ ਵੱਸੀ ਆ ਇਹ।
ਠੀਕ ਹੈ, ਤੇ ਜੱਗ ਬੋਲ ਦਿੱਤੀ ਆ ਗਈ। ਠੀਕ ਹੈ, ਤੇ ਇੱਥੋਂ ਕੁਆਲਿਟੀ ਚੈੱਕ ਕਰੋ ਮਿੱਤਰੋ, ਕੁਆਲਿਟੀ ਬੜੀ ਚੰਗੀ ਆ ਵੱਛੀ ਦੀ, ਢਾਂਚਾ ਢੁੰਚਾ।
ਤੇ ਵੇਟ ਇਹਦੀ ਥੋੜ੍ਹੀ ਜਿਹੀ ਹੋ ਗਈ ਤਾਂ ਕਰਕੇ ਆ ਵੀ ਹੁਣ ਇਹਦੇ ਇਹ ਅੱਜ ਹੀਟ 'ਚ ਆ।
ਹਾਂ, ਅੱਛਾ,
ਸੀਮਨ ਆਪਾਂ ਇਹਦੇ ਹੱਥ ਨੇ ਨਾ ਕੱਲ੍ਹ ਡਾਕਟਰ ਨੇ ਚੈੱਕ ਕਰ ਲਿਆ, ਹੱਥ ਨੇ ਭਰਨਾ ਅੱਜ ਇਹਦੇ।
ਠੀਕ ਹੈ। ਅੱਜ ਦੋ ਤਰੀਕ ਨੂੰ ਸੱਤ ਬਣਾ ਰਿਹਾ ਵੀਡੀਓ, ਅੱਜ ਸ਼ਾਮ ਨੂੰ ਵੀਡੀਓ ਲੱਗ ਗਈ ਇਹਦੇ।
ਹਾਂ, ਇਹਦਾ ਚਾਲੀ ਇੱਕ ਸੌ ਅਠੱਤੀ ਦਾ ਮੰਗਾਇਆ ਸਪੈਸ਼ਲ ਭਰਾਵਾਂਗੇ, ਕੋਈ ਆਪਾਂ ਉਹ ਨਹੀਂ ਭਰਾਉਂਦੇ।
ਠੀਕ ਆ। ਹਾਂ, ਅੱਗੇ ਆਪਾਂ ਜਿੰਨਾ ਕੁ ਵੱਛਾ ਵੇਚਿਆ ਸਾਰੀਆਂ ਚੰਗੇ ਸੀਮਨ ਤੋਂ ਗੱਭਣ ਕਰਾ ਕੇ ਵੇਚਿਆ ਤੁਸੀਂ, ਤੇ ਚੰਗੇ ਸੀਮਨ ਵੱਛੀਆਂ ਆਪ ਸੀ ਉਹ।
ਹਾਂ ਨਹੀਂ ਦੇਖ, ਆਪਣੇ ਕਿੱਲੇ ਤੇ ਰਹੇ ਕਿਸੇ ਦੇ ਜਾਵੇ ਰਹਿ ਜੇ, ਅਗਲੇ ਨੂੰ ਤੋਹਫਾ ਦੇਵੇ ਇਹ ਗਾਹਾਂ।
ਹਾਂ ਹਾਂ, ਆਪਣੇ ਹੁਣ ਤਾਂ ਦੋ ਚਾਰ ਸੌ ਫਰਕ ਪੈਣਾ ਤੇ ਬੱਚਾ ਚੰਗਾ ਆ ਗਿਆ ਤੇ ਉਹ ਜ਼ਿੰਦਗੀ ਸੁਧਾਰ ਦੇ ਇੱਕ ਬੰਦੇ ਦੀ ਨਾ।
ਹਾਂ ਹਾਂ ਹਾਂ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਮੁੰਡੇ ਨੂੰ ਅੱਜ ਕੱਲ੍ਹ ਉਹਨੇ ਚੈੱਕ ਕਰੀ ਸੀ, ਕਹਿੰਦਾ ਵੀ ਹਜੇ, ਕਹਿੰਦਾ ਚਾਚਾ ਅੱਜ ਹੀਟ ਵੱਧ ਆ ਗਈ, ਵੀ ਆਪਾਂ ਕੱਲ੍ਹ ਨੂੰ ਟੀਕਾ ਭਰਾਂਗੇ।
ਹੂੰ,
ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਵੀ ਚਾਲੀ ਇੱਕ ਸੌ ਅਠੱਤੀ ਦਾ ਲਿਆਈ, ਵੀ ਆਪਾਂ ਉਹ ਭਰਾਂਗੇ।
ਠੀਕ ਆ। ਤੇ ਥਣ ਚਾਰ ਹੀ ਆ, ਦਿਖਾ ਦਿਓ ਝੋਲੀ ਆਪਾਂ।
ਥਣ ਚਾਰ ਹੀ ਆ, ਫੋੜ ਸਾਂਗ ਦੀ ਗਰੰਟੀ ਆਪਣੀ,
ਠੀਕ ਹੈ, ਲੈ ਇੱਥੋਂ ਤੁਹਾਨੂੰ ਮਿੱਤਰੋ ਝੋਲੀ ਚੈੱਕ ਕਰਾ ਦਈਏ। ਇੱਥੋਂ ਮਿੱਤਰੋ ਤੁਸੀਂ ਝੋਲੀ ਚੈੱਕ ਕਰ ਲਓ, ਥਣ ਚਾਰ ਆ, ਵੱਖਰੀ ਫੋਟ ਨੇ, ਸੋਹਣੇ ਥਾਣਾ ਤੇ ਸੋਹਣੇ ਸਾਈਜ਼ ਦੇ ਵਿੱਚ, ਸੋਹਣੇ ਗੈਸ ਦੇ ਵਿੱਚ ਲੱਗੇ ਹੋਏ ਨੇਗੇ। ਫੇਸ ਕੁਆਲਿਟੀ ਤੇ ਕੰਨ ਕੁੰਨ ਚੈੱਕ ਕਰ ਲਓ ਬਾਕੀ ਨਾ।
ਵਧੀਆ ਜੁਗਾੜ ਪੱਟਿਆ ਵਾ,
ਲੈ ਕਢਾ ਗੇੜਾ ਬਾਈ ਫਿਰ ਵੱਛੀ ਦਾ ਦੇਖੀਏ। ਤੇ ਕੱਦ ਕਾਠ ਮਿੱਤਰੋ ਵਧੀਆ ਚੰਗਾ ਆ ਗਿਆ, ਜਿੰਨਾ ਜਰਸੀ ਵੜਦਾ ਹੋਣਾ ਚਾਹੀਦਾ ਨਾ, ਉਸ ਹਿਸਾਬ ਨਾਲ ਵੱਛੀ ਦਾ ਹਾਈਟ, ਲੈਂਥ, ਵਜਨ ਸੋਹਣਾ।
ਹਾਈਟ ਪੂਰੀ ਆ, ਕੋਈ ਐ ਨਹੀਂ ਗੀ।
ਹਾਂ, ਸੰਭੀ ਵਾਲੀ ਵੱਛੀ ਆ, ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕਿਸੇ ਵੀ ਢੰਗ ਤੋਂ ਚੰਗੀ ਵੱਛੀ ਆ ਕੁੱਲ ਮਿਲਾ ਕੇ। ਬਾਕੀ ਦੇਖੋ, ਜਿਹੜਾ ਭਰਾ ਖਰੀਦਦਾ ਹੁੰਦਾ ਕੋਈ ਵੀ ਪਸ਼ੂ ਤਾਂ ਉਹ ਕਿਸੇ ਵੀ ਪੱਖ ਤੋਂ ਤਸੱਲੀ ਕਰ ਸਕਦਾ ਹੁੰਦਾ ਹੈਗਾ ਹਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਨੇ, ਇਸ ਕਰਕੇ ਤਸੱਲੀ ਕਰਨਾ ਫਰਜ਼ ਵੀ ਹੁੰਦਾ ਨਾ।
ਹਾਂ, ਤਸੱਲੀ ਅਗਲੇ ਨੇ ਆਪ ਕਰਨੀ ਹੈ।
ਲੈ ਸਟਰਕਚਰ ਸੋਹਣਾ ਮਿੱਤਰ ਬੱਚੀ ਦਾ। ਬੈਕ ਸਾਈਡ ਤੋਂ ਤੁਹਾਨੂੰ ਟੋਟਲ ਵਜਨ ਦਿਖਾ ਦਿੰਦਾ ਬੱਚੀ ਦਾ। ਢਾਂਚਾ ਢੂੰਚਾ ਚੰਗਾ ਗਾ, ਵਧੀਆ ਸੀਮਨ ਲਾ ਕੇ ਜਿਵੇਂ ਬਾਈ ਨੇ ਸਭ ਚਾਲੀ ਇੱਕ ਸੌ ਅਠੱਤੀ ਦਾ ਵਧੀਆ ਬੱਚੇ ਮੂਹਰੇ ਪਾ ਜਾਊਗੀ। ਕਰਮ ਵਾਲੀ ਚੰਗੀ ਹੈ ਬੱਚੀ।
ਹਾਂ, ਆਪਾਂ ਹੱਥ ਇਹਦੇ ਭਰਾਉਣਾ ਹੈਗਾ ਚਾਲੀ ਇੱਕ ਸੌ ਅਠੱਤੀ ਦਾ ਨਾ ਲਵਾਉਣਾ ਸੀਮਨ।
ਠੀਕ ਹੈ। ਤੇ ਰੇਟ ਬਾਈ ਬਲਵੀਰ ਆਪਾਂ ਇਹਨਾਂ ਦਾ ਕੀ ਕਰਾਂਗੇ ਜੀ?
ਰੇਟ ਕੋਈ ਬਾਹਲਾ ਨਹੀਂ ਆਪਾਂ ਇਹਦਾ ਕਰਦੇ।
ਅੱਛਾ
ਹਾਂ, ਆਪਾਂ ਨੂੰ ਵੀ ਭਾਅ ਚਾਹੀਏ, ਤੈਨੂੰ ਪਤਾ ਹੀ ਆਪਣਾ ਮਾਰਜਨ ਹੈ, ਬਾਹਲਾ ਨਹੀਂ ਉਹ ਕਰਦੇ।
ਸਹੀ ਆ,
ਆਪਾਂ ਚੌਵੀ ਹਜ਼ਾਰ ਰੁਪਏ ਦੇ ਦਿਆਂਗੇ, ਇਹ
ਚੌਵੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਿਆਂਗੇ।
ਲੈ ਮਿੱਤਰੋ ਜਰਸੀ ਜੈਗ ਬੁੱਲ ਦੀ ਧੀ ਹੈ, ਚੰਗੇ ਰਿਕਾਰਡ ਦੀ ਹੈਗੀ ਤੇ ਹੀਟ ਚ ਆਈ ਹੋਈ ਅੱਜ, ਤੇ ਜੋ ਕਿ ਅੱਜ ਲਿਆ ਲੈ ਜੂਗਾ, ਮਤਲਬ ਸ਼ਾਮ ਤੱਕ ਵੀਡੀਓ ਅਪਲੋਡ ਹੋਗੀ ਤਾਂ ਜਾ ਕੇ ਆਪ ਵੀ ਟੀਕਾ ਭਰਾ ਸਕਦਾ ਹੈਗਾ, ਠੀਕ ਹੈ।
ਵਧੀਆ ਰਿਕਾਰਡ ਦੀ ਉਹ।
ਤੇ ਜੇ ਇਹਨਾਂ ਨੇ ਭਰਾ ਲਿਆ ਤਾਂ ਡਾਕਟਰ ਨਾਲ ਗੱਲਬਾਤ ਤੁਸੀਂ ਕਰ ਸਕਦਾ, ਟੀਕਾ ਦੇਖ ਸਕਦੇ ਹੋਗੇ। ਇਹਨੂੰ ਕਰ ਦਿਓ ਇੱਧਰ ਨੂੰ। ਦੋ ਨੰਬਰ ਦਿਖਾ ਦੇ ਬੱਚੀ ਆਪਾਂ। ਦੋ ਨੰਬਰ ਤੇ ਆ ਗਈ ਮਿੱਤਰੋ ਐਚ ਐਫ ਨਸਲ ਦੀ।
ਹਜੇ ਮੂੰਹੋਂ ਖੀਰੀ ਆ ਡਾਕਟਰ ਆਪਣਾ।
ਇਹ ਖੀਰੀ ਬੱਚੀ ਆ ਗਈ, ਠੀਕ ਹੈ।
ਹਾਂ ਲੱਖੇ, ਇਹ ਹੋਰ ਤਾਂ ਫੇਰ ਦੇਖਾਂਗੇ, ਭਲਾ ਜਗਾੜ ਦੇਖ ਇਹਦਾ।
ਕਿਵੇਂ ਕੀ ਦਿਖਾ ਦਈਏ ਪਤਾ? ਝੋਲੀ ਹੈ ਲੈ ਲਾਇਆ ਲਾ ਜਿਵੇਂ ਗੱਭਣ ਦੀ ਦੋ ਤਿੰਨ ਮਹੀਨਿਆਂ ਦੀ।
ਹਾਂ ਹਾਂ ਦੇ
ਹੂੰ, ਵਾਲ ਬੁਲੇ ਬਹੁਤ ਐ ਝੋਲੀ 'ਚ ਨਾ, ਥਣਾ ਦਾ ਗਾਇਬ ਵੀ ਸੋਹਣਾ ਗਾ
ਹਾਂ, ਇੱਕ ਲੱਖ ਪਚਾਨਵੇਂ ਹਜ਼ਾਰ ਦੇ ਇਹਦੀ ਮਾਂ ਵੇਚੀ ਆ ਬੰਦੇ ਨੇ, ਬੱਤੀ ਕਿਲੋ ਦੁੱਧ ਚਵਾ ਕੇ।
ਇਹਦੀ ਮਾਂ, ਠੀਕ ਹੈ।
ਹਾਂਜੀ, ਇਹ ਪਹਿਲੇ ਸੂਏ ਦੇ ਸੀ, ਦੂਜੇ ਸੂਏ।
ਇਹਦੀ ਵੀ ਹਾਈਟ ਬਹੁਤ ਜ਼ਿਆਦਾ ਨਾ, ਲੈਂਥ। ਉਮਰ ਕਿੰਨੀ ਕੁ ਹੈ?
ਹਾਂ, ਹਾਈਟ ਪੰਦਰਾਂ ਮਹੀਨਿਆਂ ਦੀ ਪੂਰਿਆਂ ਦੀ, ਮੂੰਹੋਂ ਜਮਾ ਕੱਚੀ ਖੀਰੀ ਆ, ਪੱਟ ਕੇ ਦਿਖਾ ਦਿੰਨੇ ਆ
ਅੱਛਾ, ਢਾਂਚਾ ਢੂੰਚਾ ਬਹੁਤ ਆ, ਆਹ ਪੁੱਠੇ ਬੜੇ ਚੜਾਈ ਹੈ ਨਾ, ਚੰਗੀ ਹੈ ਨਾ।
ਪਿੱਠੇ ਦੀ ਚੜਾਈ। ਹਾਂ, ਇਹ ਤਾਂ ਤੈਨੂੰ ਦੱਸਿਆ ਵੀ ਉਹ ਥੋੜ੍ਹੀਆਂ ਵੇਟ ਵਾਲੀਆਂ ਹੋ ਗਈਆਂ, ਬੰਦਾ ਆਪ ਵਿਚਾਰਾ ਹੁਣ ਜਦੋਂ ਮਰੀਜ਼ ਬਣ ਗਿਆ।
ਅੱਛਾ, ਦੋਨੇ ਇੱਕ ਤੋਂ ਹੀ ਆਈਆਂ ਇਹ?
ਇੱਕ ਤੋਂ ਹੀ ਆਈਆਂ ਨੇ।
ਹਾਂ
ਉਹ ਕਹਿੰਦਾ ਮੇਰੇ ਆਪਦੇ ਘਰ ਦੇ ਸੀਮਨ ਭਰਾਏ ਵੇ ਆ, ਆਪਾਂ ਬੰਦੇ ਨਾਲ ਗੱਲ ਵੀ ਕਰਾ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਲਿਆ ਬਾਹਰ ਫਿਰ।
ਹਾਂ, ਤੇ ਹੁਣ ਕਦ ਨਹੀਂ, ਇਹਦਾ ਸੀਮਨ ਦਾ ਨਹੀਂ ਦੱਸਿਆ ਉਹਨੇ ਆਪਾਂ ਨੂੰ।
ਇਹ ਇਹ ਪਤਾ ਕਿਹੜੇ ਸੀਮਨ ਦੀ ਆ? ਅੱਛਾ, ਇਹਦਾ ਨਹੀਂ ਪਤਾ ਹੈਗਾ। ਚਲੋ ਜਿਹੜੀ ਚੀਜ਼ ਨਹੀਂ ਹੈਗੀ, ਹਾਂ ਚੰਗੀ ਗੱਲ, ਜਿਹੜੀ ਚੀਜ਼ ਨਹੀਂ ਭਰਾ ਵਾਲੇ ਕਿਸੇ ਨੂੰ ਪਤਾ ਤਾਂ ਨਹੀਂ ਹੈ ਨਾ।
ਆਪਾਂ ਐਵੇਂ ਝੂਠ ਮਾਰੀ ਜਾਈਏ, ਉਹ ਗੱਲ ਦਾ ਕੀ ਫਾਇਦਾ। ਹੂੰ, ਜਿਹੜੇ ਦਾ ਪਤਾ ਨਹੀਂ ਆ, ਉਹਨੇ ਦੱਸ ਕੇ ਦਿੱਤੀ ਆ।
ਤੇ ਇੱਥੋਂ ਸੁਣਾਓ।
ਉਹ ਕਹਿੰਦਾ ਬੇਸ਼ੱਕ ਜਦੋਂ ਮਰਜ਼ੀ ਵੇਚ, ਇੱਕ ਹੋ ਕੇ ਮੇਰੇ ਨਾਲ ਗੱਲ ਕਰਾ ਦੀ।
ਠੀਕ ਹੈ,
ਟਰੈਕਟਰ ਕਹਿੰਦਾ ਮੈਥੋਂ ਉਹ ਘੁਮਾ ਚ ਗਿਆ, ਕਹਿੰਦਾ ਤੇ ਗੱਲ ਕਰ ਵੀ ਕਾਪੀ ਤੇ ਕਹਿੰਦਾ ਮੇਰੇ ਕੋਲੇ ਲਿਖਿਆ ਵਾ।
ਠੀਕ।
ਤੇ ਲਿਆਰੇ ਤਲਿਆਰੇ ਦੀ ਅਲਕ ਤੋਂ ਮੰਨਦੀਆਂ ਨੇ, ਛੱਡੀਆਂ ਹੋਈਆਂ ਸੀ ਉਹਦੀਆਂ ਬੰਦੇ ਦੀਆਂ ਉਹੀ।
ਤੁਰਦੀ ਘੱਟ ਧਲਿਆਰੇ ਦੀ ਬਹੁਤ ਇਹਨਾਂ ਨੂੰ ਇਹਦਾ ਜਿਵੇਂ ਸਹੀ ਗੱਲ ਆ, ਜਿਵੇਂ ਫਾਹਾ ਲੱਗਦਾ, ਫਾਹੇ ਵਾਲਾ ਕੰਮ ਹੀ ਮੰਨਦੇ ਆ ਤਲਿਆਰੇ ਨੂੰ ਤਾਂ ਇਹ।
ਹਾਂ, ਨਹੀਂ ਉਹਦੇ ਨਾਲ ਵਿਚਾਰੇ ਦੀਆਂ ਦਰਵਾਜ਼ੇ 'ਚ ਨਾ ਖੁੱਲ੍ਹੀਆਂ ਛੱਡੀਆਂ ਹੋਈਆਂ ਸੀ।
ਹਾਂ ਠੀਕ ਹੈ, ਚਲੋ ਕੋਈ ਗੱਲ ਨਹੀਂ, ਬੜਾ ਤੁਰਦੀ ਲੰਬੀ। ਲੈ ਇੱਥੋਂ ਨਿਗਾਹ ਮਾਰ ਮਿੱਤਰੋ, ਢਾਂਚਾ ਨੂੰ ਚੰਗਾ ਬੱਚੀ ਦਾ।
ਹਾਂ, ਤਲਿਆਰੇ ਦੀ ਇਹਦੇ ਮੰਨਦੀਆਂ ਇਹ,
ਬਾਕੀ ਚਾਲ ਚੂ ਕੋਈ ਲੰਗ ਨਹੀਂ ਕਿਸੇ ਗੱਲ ਦੀ, ਹੋਰ ਕੋਈ ਦਿੱਕਤ ਨਹੀਂ ਗੀ। ਫੇਸ ਕੁਆਲਿਟੀ ਵੀ ਚੰਗੀ ਹੈ ਨਾ,
ਕੋਈ ਗੰਢ ਮਰੋੜੀ ਜਾਂ ਲੱਤ ਗੋਡੇ ਦੀ ਕੋਈ ਉਹ ਨਹੀਂ, ਇਹੋ ਜਿਹੀ ਕੋਈ ਦਿੱਕਤ ਨਹੀਂ।
ਕਿਸੇ ਢੰਗ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਠੀਕ ਹੈ ਬਸ।
ਤੇ ਚਮਕ ਦਮਕ ਦੇਖ ਬੱਸੀ ਦੀ।
ਹੂੰ, ਇਹਦਾ ਫਿਰ ਆਪਾਂ ਕੀ ਰੇਟ ਕਰ ਦਿਆਂਗੇ?
ਇਹਦਾ ਲੱਖੇ ਆਏ ਆ ਵੀ ਜੇ ਤਾਂ ਹੁਣ ਇਹ ਬੱਸੀ ਦਾ ਕੱਦ ਵੇਲ ਸਾਰਾ ਕੁਝ ਦੇਖ ਗਏ, ਉਹ ਕੁਦਾਂ ਹੁਣ ਲੋਕ ਤੀਹ ਤੀਹ ਵੀ ਮੰਗੀ ਜਾਂਦੇ, ਤੀਹ ਹੈ ਵੀ ਬਾਹਲਾ ਨਹੀਂ।
ਹੂੰ ਹੂੰ
ਏਡੀ ਬੱਸੀ ਕਰਨਾ ਆਪਾਂ ਨੂੰ ਜਾਨਵਰ ਬਹੁਤ ਔਖਾ ਹੁੰਦਾ।
ਸਹੀ ਆ।
ਇੱਕ ਵਾਰੀ ਉਹ ਕਹਿੰਦਾ ਸੀ ਹੀਟ ਕੱਢ ਕੇ ਵੀ ਆਪਾਂ ਟੀਕਾ ਇਹਦੇ ਭਰਾਇਆ ਨਹੀਂ,
ਤੇ ਆਪਾਂ ਫਿਰ ਕੀ ਰੇਟ ਦੇ ਦਾਂਗੇ ਬੱਚੀ ਦਾ ਇਹ?
ਆਪਾਂ ਇਹ ਮੈਂ ਬਗਚਾੜ ਕਰੀ ਜੀ ਕਿ ਅਠਾਰਾਂ ਹਜ਼ਾਰ ਰੁਪਏ ਦੀ ਬੱਸੀ ਦੇ ਦਿਆਂਗੇ।
ਅਠਾਰਾਂ ਹਜ਼ਾਰ ਦੀ।
ਹਾਂ ਚੱਲ ਜੇ, ਹਾਂ ਉਹ ਚੌਵੀ ਦੀ, ਜੇ ਕੋਈ ਗਰੀਬ ਭੈਣ ਭਾਈ ਵੀ ਪਾਲ ਲੈਂਦਾ ਯਾਰ।
ਠੀਕ ਆ, ਉਹ ਉਹ ਚੌਵੀ ਦੀ। ਹੂੰ ਨਹੀਂ, ਰੇਟ ਖਰ ਬਾਈ ਦਾ ਜਾਇਜ਼ ਆ।
ਹਾਂ
ਅਠਾਰਾਂ ਦੰਦੋਂ ਮੇਰੇ ਕੋਲ ਖੀਰੀ ਆ, ਕਨਫਰਮ ਆ, ਥਣ ਚਾਰ ਆ। ਤੇ ਆਹ ਬੱਚੀ ਨੂੰ ਜਰਸੀ ਦੀ ਮੈਂ ਝੋਲੀ ਝਾਲੀ ਦੁਬਾਰਾ ਚੈੱਕ ਕਰਾ ਕੇ ਕਰੀ ਨਾ, ਇੱਥੇ ਚੈੱਕ ਕਰ ਲਿਓ। ਇਹਦਾ ਚੌਵੀ ਕਰਿਆ ਆਪਾਂ, ਚੌਵੀ ਤੇ ਅੱਠ ਬੱਤੀ, ਬਿਆਲੀ ਹਜ਼ਾਰ ਬਣ ਗਿਆ ਦੋਨਾਂ ਦਾ, ਦੋਨਾਂ ਦਾ ਬਿਆਲੀ ਬਣ ਗਿਆ ਨਾ।
ਹਾਂਜੀ, ਜੇ ਦੋਨੇ ਕੋਈ ਹੈਂ ਹਾਂ ਬਿਆਲੀ ਬਣੀ। ਜੇ ਕੋਈ ਦੋਨੇ ਜੋੜਾ ਲੈ ਲੂ ਤਾਂ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ ਆਪਾਂ,
ਹੂੰ ਦੋਨੇ ਚਾਲੀ ਸੌ ਕਿਲੋਮੀਟਰ ਤੱਕ ਪਹੁੰਚ ਆਪਣੀ ਆ।
ਪਹੁੰਚ ਆਪਣੀ।
ਕਿਰਾਇਆ ਮੇਰੇ ਤੋਂ ਜਿਹੜਾ ਸੌ ਕਿਲੋਮੀਟਰ ਤੱਕ ਬਣੂਗਾ, ਪੰਜ ਇੱਥੋਂ ਸੰਧੂਆਂ ਤੋਂ ਜਿੱਧਰ ਨੂੰ ਮਰਜ਼ੀ ਸੌ ਕਿਲੋਮੀਟਰ ਰਹਿ ਜਾਓ, ਕਿਰਾਇਆ ਬਾਈ ਦਊ ਗੱਡੀ ਦਾ, ਠੀਕ ਆ। ਸੌਦਾ ਤੁਸੀਂ ਆਪ ਕਰਨਾ, ਕਿੰਨਾ ਘਟਾ ਲਓਗੇ ਕਿੰਨਾ ਵਧਾ ਲਓਗੇ ਰੇਟ ਮੌਕੇ ਤੇ ਪਹੁੰਚ ਬਾਈ ਆਪ ਕਰ ਦੂ, ਕਿਰਾਇਆ ਗੱਡੀ ਦੇ ਦੂਗਾ, ਠੀਕ ਹੈ। ਸੋ ਦੋ ਬੱਚਿਆਂ ਬਾਈ ਕੋਲ, ਜਿਹੜੇ ਭਰਾ ਨੂੰ ਜਿਹੜੀ ਬੱਚੀ
ਐ ਪਿੱਠ ਪੁੜੇ ਦੀ ਪੂਰੀ ਆ ਕੱਦ ਵੇਲ ਹੁਣ ਤੇਰੇ ਸਾਹਮਣੇ ਲੈ, ਹੁਣ ਕੱਦ ਮੇਰਾ ਕਿੰਨਾ ਹੈਗਾ, ਪੰਜ ਸੱਤ ਆ।
ਹੂੰ ਉਹ ਹਾਂ ਮੂੰਹ ਮਤਲਬ ਆਪਣਾ ਕੱਛਾਂ ਤੱਕ ਮਤਲਬ ਬੱਖੀ ਤੱਕ ਵੜਦੀ ਆ ਨਾ।
ਹਾਂ ਬੱਖੀ ਕਾ ਕਸ ਤੋਂ ਮਾੜੀ ਜਿਹੀ ਨਹੀਂ ਹੁੰਦੀ ਐਵੇਂ।
ਬਾਕੀ ਸ਼ਾਈਨ ਵੀ ਚੰਗੀ ਬੱਚੀ ਤੇਰੀ, ਇਹ ਜਿਹੀ ਕੋਈ ਹਾਂ ਪਤਲੀ ਚਮੜੀ ਜੀ ਆ ਗਈ ਤੇ ਫੇਸ ਕੁਆਲਿਟੀ ਚੰਗੀ ਆ ਮਿੱਤਰੋ।
ਹਾਂ ਚਮਕ ਚਮਕ ਪੂਰੀ ਆ। ਹਾਂ
ਤੇ ਬਾਕੀ ਦੇਖੋ ਉਹੀ ਗੱਲ ਪਹਿਲਾਂ ਵਾਲੀ ਵੀ ਜਿਹੜਾ ਭਰਾ ਖਰੀਦਦਾ ਉਹਦਾ ਮਨ ਖੜਨਾ ਚਾਹੀਦਾ ਵੀ ਕੀ ਸਮਝਣਾ ਕਿਸੇ ਨੇ, ਹਨਾ।
ਹਾਂ।
ਦੋ ਪਸ਼ੂ ਆ ਬਾਈ ਕੋਲੇ, ਜਿਹੜਾ ਪਸੰਦ ਆਊ ਥੱਲੇ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।